ਅਧਿਕਾਰੀ ਮੁਰਦਾਬਾਦ! ਝੂਠੇ ਅਧਿਕਾਰੀ ਦੀ ਬਦਲੀ ਕਰੋ, ਬਦਲੀ ਕਰੋ!
ਬਦਲੀ ਕਰੋ, ਬਦਲੀ ਕਰੋ!
ਭ੍ਰਿਸ਼ਟ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ!
ਸਾਰੇ ਵੀਰ ਨਾਲ ਨਾਲ ਹੀ ਲੰਗਰ ਛਕੋ, ਚਾਹ ਪਾਣੀ ਪੀਓ। ਤੁਹਾਡੇ ਵੀਰਾਂ ਦਾ ਸਾਰਾ ਸਵਾਗਤ ਕਰ ਰਹੀ ਆ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਤੇ ਸਰਦਾਰ ਹਰਪਾਲ ਸਿੰਘ ਦੇ ਪਰਿਵਾਰ ਵੱਲੋਂ ਬਹੁਤ ਹੀ ਵੱਡੇ ਪੱਧਰ ਤੇ ਕਾਰਵਾਈ ਕੀਤੀ ਜਾ ਰਹੀ ਹੈ। ਤੇ ਅਸੀਂ ਉਸ ਤੋਂ ਬਾਅਦ ਜੋ ਸਾਬਕਾ ਸੈਨਿਕ ਵੈਲਫੇਅਰ ਕਮੇਟੀ, ਸੰਘਰਸ਼ ਕਮੇਟੀ ਦੇ ਜ਼ਿਲ੍ਹਾ
ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਉੱਕੀ ਦੁੱਕੀ ਚੱਕ ਦਿਆਂਗੇ, ਉੱਕੀ ਦੁੱਕੀ ਚੱਕ ਦਿਆਂਗੇ। ਸਾਨੂੰ ਭਗਵੰਤ ਮਾਨ ਦੀ ਸਰਕਾਰ ਕਹਿੰਦੀ ਸੀ, ਨਿਕਲਿਆ ਤੇ ਭਾਂਡੀ ਆ, ਕਹਿੰਦਾ ਵੀ ਆਮ ਤੇ ਖਾਸ, ਆਮ ਤੇ ਪਰਚਾ ਵੀ ਹੋਊ ਤੇ ਖਾਸ ਤੇ ਪਰਚਾ ਵੀ ਹੋਊਗਾ। ਤੇ ਆਮ ਤੇ ਪਰਚਾ ਜਿਹੜਾ ਕਰਨ ਬਾਅਦ ਉਹਦੇ ਵਾਰੀ ਸਾਨੂੰ ਧਰਨਾ ਲਾ ਕੇ ਪਰਚਾ ਕਟਾਉਣਾ ਪਿਆ ਸੀ। ਹੁਣ ਜਿਹੜਾ ਹਰਪਾਲ ਸਿੰਘ ਆ, ਇਹ ਇੱਕ ਖਾਸ ਆ ਤੇ ਇਹਦੇ ਤੇ ਨਜਾਇਜ਼ ਪਰਚਾ ਆ। ਮੈਂ ਤੇ ਇਹਨਾਂ ਨੂੰ ਇਹ ਕਹੂੰਗਾ, ਜੇ ਤੇ ਅੱਜ ਮੰਨ ਜਾਂਦੇ ਆ, ਠੀਕ ਆ, ਨਹੀਂ ਤੇ ਇੱਥੇ ਤੇ ਜਿਹੜਾ ਧਰਨਾ ਚੱਲਣਾ ਪੱਕਾ ਚੱਲਣਾ ਹੀ ਆ। ਤੇ ਜਿਹੜੀਆਂ ਸਾਡੀਆਂ ਉਧਰ ਦੀਆਂ ਜਥੇਬੰਦੀਆਂ ਆ, ਉਹ ਜਿਹੜੀ ਤਰਨਤਾਰਨ ਜਿਮਨੀ ਚੋਣ ਚੱਲਣ ਡਈ ਆ ਨਾ, ਉਹਦੇ ਵਿੱਚ ਵੀ ਵਿਰੋਧ ਸਭ ਤੋਂ ਵੱਧ ਕਰਾਂਗੇ। ਕਈ ਮੇਰੇ ਫੌਜੀ ਵੀ ਕਹਿ ਦਿੰਦੇ ਆ, ਆਪਣੇ ਬੰਦਿਆਂ ਨੂੰ ਰਾਜਨੀਤੀ 'ਚ ਲਿਆਈਏ ਤੇ ਆਪਾਂ ਬੰਦਿਆਂ ਨੂੰ ਐਮਐਲਏ, ਐਮਪੀ ਬਣਾਈਏ। ਤੇ ਆਹ ਵੇਖ ਲਓ, ਜਿਹੜਾ ਐਮਐਲਏ ਫੜ ਭੱਜੇ ਦੇ, ਸ਼ੁਕਰ ਕਰੋ ਬਣਿਆ ਨਹੀਂ ਆ, ਇਹ ਹਰਿਆ ਐਮਐਲਏ ਆ ਤੇ ਇਹਨੇ ਕਿੰਨੀ ਅੱਤ ਕੀਤੀ ਆ। ਅਗਰ ਇਹ ਬਣ ਜਾਂਦਾ ਤੇ ਇਹਨੇ ਕੀ ਕਰਨਾ ਸੀ? ਇਹਨੂੰ ਅਸੀਂ ਦੱਸ ਦਿੰਦੇ ਆ ਵੀ ਤੂੰ ਵੀ ਇੱਕ ਫੌਜੀ ਆ ਤੇ ਅਸੀਂ ਵੀ ਫੌਜੀ ਆ। ਜਿਹੜਾ ਫੌਜ ਦਾ ਵਿਗੜਿਆ ਸਿਵਲ ਤੋਂ ਸੁਧਰ ਜਾ, ਆਪਣਾ ਸਿਵਲ ਦਾ ਵਿਗੜਿਆ ਫੌਜ ਦੇ ਸੁਧਾਰਦੀ ਆ, ਫੌਜ ਦਾ ਵਿਗੜਿਆ ਸਿਵਲ ਕੋਲ ਨਹੀਂ ਸੁਧਰਦਾ। ਉਹ ਐਮਐਲਏ ਨੂੰ ਵੀ ਪਤਾ ਜਿਹੜਾ ਹਲਕਾ ਇੰਚਾਰਜ ਲਾਇਆ ਆ ਕਿ ਜੇ ਅਸੀਂ ਬਾਰਡਰਾਂ ਤੇ ਆਪਣੇ ਦੇਸ਼ ਦੀ ਰਾਖੀ ਕਰ ਸਕਦੇ ਆ ਤੇ ਅਸੀਂ ਆਪਣੇ ਹੱਕ ਵੀ ਜਾਣਦੇ ਆ, ਕਿਉਂਕਿ ਹਰ ਜਗ੍ਹਾ ਸਾਡੇ ਨਾਲ ਧੱਕਾ ਹੋਣ ਡਿਆ, ਕਦੇ ਟੂਲ ਪਲਾਜ਼ਿਆਂ ਤੇ, ਕਦੀ ਕਿਤਰਾ। ਇਹ ਜਿਹੜੀ ਭੰਡ ਸਰਕਾਰ ਆ ਭਗਵੰਤ ਮਾਨ ਦੀ, ਇਹਨੂੰ ਅਸੀਂ ਦੱਸਣਾ ਚਾਹੁੰਦੇ ਆ, ਜਿਹੜੇ ਪ੍ਰਸ਼ਾਸਨ ਅਧਿਕਾਰੀ ਅੰਦਰ ਬੈਠੇ ਆ, ਜੇ ਇਹ ਪਰਚਾ ਰੱਦ ਨਾ ਹੋਇਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਇੱਥੇ ਵੀ ਧਰਨਾ ਚੱਲੂਗਾ। ਕੱਥੂ ਨੰਗਲ ਵਾਲਾ ਟੂਲ ਪਲਾਜ਼ਾ, ਉਹ ਵੀ ਉਹਨੂੰ ਫ੍ਰੀ ਕਰਾਵਾਂਗੇ, ਬੰਦ ਵੀ ਕਰਾਵਾਂਗੇ।
ਕੱਥੂ ਨੰਗਲ ਵਾਲਾ ਟੂਲ ਪਲਾਜ਼ਾ ਫ੍ਰੀ ਕਰਾਉਣ ਦੀ ਜ਼ਿੰਮੇਵਾਰੀ ਮੈਂ ਲਊਂਗਾ। ਮੈਂ ਇਕੱਲਾ ਹੀ ਉੱਥੇ ਬਹਿ ਜਾਊਂਗਾ, ਮੇਰੇ ਮਗਰ ਮੇਰੀਆਂ ਜਥੇਬੰਦੀਆਂ ਜਿਹੜੀਆਂ ਉਹ ਵੀ ਦੂਜੀਆਂ ਆ ਜਾਣਗੀਆਂ। ਕੱਥੂ ਨੰਗਲ ਵਾਲਾ ਟੂਲ ਪਲਾਜ਼ਾ, ਪਠਾਨਕੋਟ ਵਾਲਾ ਟੂਲ ਪਲਾਜ਼ਾ, ਇਹਨਾਂ ਦੀ ਧੌਣ ਤੇ ਗੋਡਾ ਰੱਖਾਂਗੇ, ਫੇਰ ਇਹਨਾਂ ਮੰਨਣਾ। ਇਹ ਕੀ ਅਸੀਂ ਉਤਰੇ ਤੁਰੇ ਫਿਰਦੇ ਆ, ਪਰ ਉਹਨਾਂ ਨੂੰ ਮੈਂ ਦੱਸ ਦੇਣਾ, ਅਸੀਂ ਜੇ ਦੇਸ਼ ਦੇ ਬਾਰਡਰਾਂ ਦੀ ਰਾਖੀ ਕਰ ਸਕਦੇ ਆ ਤੇ ਅਸੀਂ ਆਪਣੇ ਘਰਾਂ ਦੀ ਰਾਖੀ ਵੀ ਕਰ ਸਕਦੇ ਆ। ਜੋ ਅੱਜ ਸੂਬੇਦਾਰ ਹਰਪਾਲ ਨਾਲ ਹੋਇਆ, ਇਹ ਇਕੱਲੇ ਸੂਬੇਦਾਰ ਹਰਪਾਲ ਸਿੰਘ ਨਾਲ ਨਹੀਂ ਹੋਇਆ, ਇਹ ਬੜੇ ਜਵਾਨਾਂ ਨਾਲ ਧੱਕਾ ਹੁੰਦਾ, ਕਈ ਸਾਹਮਣੇ ਆਉਂਦੇ ਆ, ਕਈ ਸਾਹਮਣੇ ਨਹੀਂ ਆਉਂਦੇ। ਹੁਣ ਸਾਡਾ ਇੱਕ ਹੋਰ ਆ, ਉਹਦਾ ਮਸਲਾ ਵੀ ਹੁਣ ਇੱਥੋਂ ਹੀ ਪ੍ਰਸ਼ਾਸਨ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਸਾਡਾ ਇੱਕ ਝਿਰਮਲ ਸਿੰਘ ਆ, ਉਹ ਅੰਮ੍ਰਿਤਸਰ ਦੇ ਡੀਸੀ ਨੂੰ, ਪ੍ਰਸ਼ਾਸਨ ਨੂੰ, ਸੀਆਈਡੀ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਉਹਦਾ ਮਸਲਾ ਜੇ ਨਾ ਹੱਲ ਹੋਇਆ ਤੇ ਅੰਮ੍ਰਿਤਸਰ ਵੀ ਕੋਈ 10-15 ਦਿਨਾਂ ਦੇ ਵਿੱਚ ਧਰਨਾ ਲੱਗਣ ਜਾ ਰਿਹਾ। ਇਹਨਾਂ ਦੀ ਬੇਨਤੀਆਂ ਪ੍ਰਵਾਨ ਕਰਨੀਆਂ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।